ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਪਾਣੀ ਦਾ ਹੜ ਆਇਆ ਪਰ ਦੂਜੇ ਪਾਸੇ ਹੁਣ ਇੱਥੇ ਲੋਕਾਂ ਦਾ ਹੜ ਆ ਗਿਆ ਲੋਕਾਂ ਦਾ ਹੜ ਕਿਉਂ ਆਇਆ ਕਿਉਂਕਿ ਕੰਨੋਵਾਲ ਤੂਸੀ ਬੰਨ ਨੂੰ ਪੂਰਨ ਦੇ ਲਈ ਇੱਕ ਸੱਦਾ ਦਿੱਤਾ ਗਿਆ ਸੀ ਕਿ ਜਲਦੀ ਆਜੋ ਤੂਸੀ ਬੰਨ ਦਾ ਪਾੜ ਪੂਰਨਾ ਫਿਰ ਲੋਕ ਆਪ ਮੁਹਾਰੇ ਘਰਾਂ ਦੇ ਵਿੱਚੋਂ ਉੱਠ ਕੇ ਟਰਾਲੀਆਂ ਟਰੈਕਟਰ ਲੈ ਕੇ ਇੱਥੇ ਪਹੁੰਚ ਗਏ ਤਾਂ ਜਿਸ ਨੂੰ ਦੇਖ ਕੇ ਹਰ ਕਿਸੇ ਦਾ ਮਨ ਜ਼ਰੂਰ ਖੁਸ਼ ਹੋਇਆ ਕਿ ਵਾਕੇ ਹੀ ਪੰਜਾਬੀਆਂ ਦੇ ਵਿੱਚ ਇੰਨੇ ਹੌਸਲੇ ਨੇ ਕਦੇ ਵੀ ਡੋਲਦੇ ਨਹੀਂ ਆ ਬੇਸ਼ੱਕ ਉਹ ਲੋਕਾਂ ਦੇ ਘਰ ਆਪਣੇ ਡੁੱਬੇ ਹੋਏ ਨੇ ਪਾਣੀ ਦੇ ਵਿੱਚ ਪਰ ਦੂਜਿਆਂ ਲੋਕਾਂ ਦਾ ਨੁਕਸਾਨ ਹੋਣ ਤੋਂ ਬਚਾਉਣ ਦੇ ਲਈ ਉਹ ਤੁਸੀਂ ਬੰਨ ਦੂ ਪੂਰਨ ਦੇ ਲਈ ਜੋ ਪਾੜ ਪਿਆ ਤੁਸੀਂ ਬੰਨ ਤੇ ਉਸ ਨੂੰ ਪੂਰਨ ਦੇ ਲਈ ਪਹੁੰਚ ਚੁੱਕੇ ਨੇ ਤਾਂ ਲਗਾਤਾਰ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਘੰਨੋਵਾਲ ਤੁਸੀਂ ਬੰਨ ਦੇ ਪਾੜ ਪੂਰਨ ਦੇ ਲਈ ਸੰਗਤਾਂ ਦਾ ਹੜ ਆ ਚੁੱਕਿਆ ਗੁਰੂ ਘਰ ਬਾਹ ਕਾਰ ਸੇਵਾ ਵਾਲੇ ਬਾਬਿਆਂ ਨੇ ਪਾੜ ਪੂਰਨ ਦਾ ਬੀੜਾ ਚੁੱਕਿਆ ਤਾਂ ਮਿੱਟੀ ਦੀਆਂ ਟਰਾਲੀਆਂ ਦੇ ਲੰਬੇ ਲੰਬੇ ਜਾਮ ਲੱਗੇ ਹੋਏ ਨੇ ਇਹ ਜਾਮ ਸਿਰਫ ਸੇਵਾ ਦੇ ਲਈ ਲੱਗੇ ਨੇ ਕਿਉਂਕਿ ਪੰਜਾਬੀਆਂ ਦੇ ਵਿੱਚ ਸੇਵਾ ਭਾਵਨਾ ਹੁੰਦੀ ਜੰਨੀ ਐ ਤਾਂ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਉਹ ਵੀ ਸੁਣਾਉਣੇ ਤੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਜੋ ਕੰਨੋਵਾਲ ਤੁਸੀ ਬਨ ਦੇ ਪਾੜ ਨੂੰ ਇਸ ਦੀ ਸੇਵਾ ਤਾਂ ਦੇ ਚੁੱਕੀ ਦੀ ਐ ਕੀ ਕਹੀਦੀ ਜੀ ਇਹ ਵੀ ਬੜੀ ਦੁੱਖਦਾਈ ਆ ਹੁੰਦੇ ਸਮੇਂ ਦੇ ਵਿੱਚ ਨੁਕਸਾਨ ਜਿਆਦਾ ਹੋਇਆ ਬਾਕੀ ਮਾਹ ਪੁਰਖਾਂ ਦਾ ਸੰਜੋਗ ਆ ਜੋ ਕੁਝ ਇਹਨਾਂ ਦੇ ਮਦਦੋਂ ਸਾਰਾ ਕੁਝ ਸੰਗਤ ਵੀ ਆਈ ਸਭ ਕੁਝ ਆ ਇਹਨਾਂ ਕਰਕੇ ਸਾਰਾ ਬਨ ਵੱਜਣਾ ਤੇ ਬਾਕੀ ਸਤਰਾਮ ਸਿੰਘ ਜੀ ਬਾਗਸਤਰਾ ਗੁਰੂ ਦੇ ਬਾਗਲੇ ਬਾਬਾ ਕਰਪਾਲ ਸਿੰਘ ਜੀ ਤੇ ਬਾਬਾ ਕਲਵੀਰ ਜਿਹੜੇ ਨਾਲ ਸੇਵਾ ਕਰਾਉਂਦੇ ਇਹ ਕਿੰਨੇ ਕਿ ਚਿਰ ਚੇ ਪੀਚਾ ਜਿਹੜਾ ਇਹ ਮਹੀਨਾ ਦੋ ਮਹੀਨਾ ਲਾ ਕੇ ਚੱਲੋ ਜਿਆਦਾ ਵੀ ਭਾਵੇਂ ਲੱਗ ਜੇ ਇਹ ਅੱਜ ਅੱਜ ਕਰਦੇ ਜਿਹੜੇ ਸ਼ੁਰੂ ਹੋਏ ਆ ਜੀ ਹਾਂ ਜੀ ਹਾਂ ਜੀ ਕੱਲ ਦੇ ਹਾਂ ਜੀ ਕੱਲ ਦੇ ਜਲ ਪਾਣੀ ਚੱਲ ਰਿਹਾ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਵੀ ਚੜ ਕੇ ਇੱਥੇ ਪਹੁੰਚੋ ਤੇ ਆਣ ਕੇ ਸੇਵਾ ਕਰਨ ਤੇ ਟਰਾਲੀਆਂ ਲਿਓਣ ਤੋੜੇ ਲਿਓਣ ਭਰ ਕੇ ਮਿੱਟੀ ਦੇ ਤੇ ਮਹਾਪੁਰਸ਼ਾ ਨਾਲ ਸੰਯੋਗ ਦੇਣ ਬਾਤ ਵਾ ਸੰਗਤਾ ਹੋਣ ਫਦੀਜੀ ਪਿੰਡ ਸਾਡਾ ਭਿਟੇ ਵਾਡਿਆ ਜੀ ਇਥੋਂ ਸੇਵਾ ਲੈ ਕੇ ਆਏ ਆ ਮਿੱਟੀ ਦੀ 8 ਟਰਾਲੇ ਲੱਦ ਕੇ ਲਿਆਏ ਆ ਤੋੜੇ ਨਾਲ ਭਰ-ਭਰ ਕੇ ਇਥੇ ਲਾਵਾਂਗੇ ਬਾਬੇ ਦੀ ਸੇਵਾ ਦੇ ਲੋ ਜਿਹੜਾ ਮਹਾਪੁਰਖਾ ਦੀ ਹੁਕਮਾਨ ਗੁਰੂ ਕੇ ਬਾਗ ਵਾਲੇ ਅਸੀਂ ਇਸ ਟਾਈਮ ਤੇ ਕੋਨੇ ਵਾਲੇ ਬੇੜ ਤੇ ਜੋ ਤੁਸੀ ਬੰਨ ਇਹ ਸੇਵਾ ਕਾਰ ਸੇਵਾ ਸੰਪਲਦਾਏ ਗੁਰੂ ਕਾ ਬਾਗ ਵਾਲੇ ਬਾਬਾ ਸੰਤ ਬਾਬਾ ਸਤਨਾਮ ਸਿੰਘ ਜੀ ਹੋਣਾ ਵੱਲੋਂ ਔਰ ਸਾਰੇ ਸਮੂਹ ਜਿਹੇਦਾਰਾਂ ਦੀ ਨਿਗਰਾਨੀ ਹੇਠ ਸਾਰੇ ਲੱਗੇ ਦੀ ਸੰਗਤ ਦੀ ਨਿਗਰਾਨੀ ਹੇਠ ਗੁਰੂ ਦੀ ਕਿਰਪਾ ਦੇ ਨਾਲ ਇਹ ਬੰਨ ਜਿਹੜਾ ਬੰਨਣ ਦਾ ਜਾ ਰਹੀ ਹੈ ਸੰਗਤ ਸਾਰੇ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜਿੰਨੀ ਵੀ ਸੰਗਤਵਾ ਉਹ ਵੱਧ ਤੋਂ ਵੱਧ ਮਿੱਟੀ ਜਿਹੜੀ ਆ ਉਹ ਟਰਾਲੀਆਂ ਜਿਹੜੀ ਲੈ ਕੇ ਆਉਣੀਆਂ ਉਹ ਬੋਰੀਆਂ ਭਰ ਕੇ ਲੈ ਕੇ ਆਉਣ ਤਾਂ ਕਿ ਜਿਹੜਾ ਜਲਦੀ ਤੋਂ ਜਲਦੀ ਬੰਨ ਪੂਰਾ ਜਾਵੇ ਇਸ ਟਾਈਮ ਤੇ ਇਸ ਜੋ ਵਾਹ ਵਾ ਪਾਣੀ ਦਾ ਬਹੁਤ ਜਿਆਦਾ ਤੇਜ਼ ਵਾ ਪਹਿਲੇ ਨਾਲੋਂ ਫੇਰ ਵੀ ਹੁਣ ਜਿਹੜਾ ਵਾ 4 4 ਫੁੱਟ ਪਾਣੀ ਫੇਰ ਉੱਪਰ ਚੱਲ ਗਿਆ ਹੈ ਤੇ ਹਾਂ ਇੱਕ ਵਾਰ ਆ ਗਿਆ ਸੀਗਾ ਕਿੱਥੇ ਹਾਂ ਥੱਲੇ ਚਲੇ ਗਿਆ ਸੀਗਾ ਦੁਬਾਰਾ ਹੁਣ ਪਾਣੀ ਛੱਡਣ ਤੇ ਫੇਰ 2.5 3 ਫੁੱਟ ਪਾਣੀ ਫੇਰ ਉੱਪਰ ਹੋਇਆ ਤੇ ਇਹ ਹੁਣ ਸਾਰੀ ਸੰਗਤ ਜਿਹੜੀ ਆ ਉਹ ਮਤਲਬ ਜਤਨ ਕਰੇ ਜੋ ਛੇਤੀ ਛੇਤੀ 9:30 ਵਜੇ ਤਾਂ ਕਿ ਜੋ ਪਿੰਡਾਂ ਦੀ ਜਿਹੜੀ ਆ ਸਹੂਲਤ ਪਿੰਡਾਂ ਨੂੰ ਸਹੂਲਤ ਹੋਵੇ ਗੁਰਜੋਵੰਜੀ ਸਿੰਘ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਪਾਉ ਗੁਰੂ ਜੀ ਇਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਨੇ ਬਣ ਲਾਇਆ ਵਾ ਬਾਬਾ ਸਤਨਾਮ ਸਿੰਘ ਜੀ ਇਹੇਦਾਰ ਬਾਬਾ ਜਗੀਰ ਸਿੰਘ ਜੀ ਬਾਬਾ ਕਲਵੀਰ ਸਿੰਘ ਜੀ ਸੇਵਾ ਉਹਨਾਂ ਦੀ ਚੱਲ ਰਹੀ ਆ ਮਿੱਟੀ ਆਉਣ ਢਈ ਆ ਐਵੇਂ 10 12 ਟਰਾਲੇ ਮਿੱਟੀ ਦੇ ਭਰ ਕੇ ਲਾਏ ਪਿੰਡ ਪਿੱਟੇ ਵੱਡ ਤੋਂ ਤੋ ਸਾਧ ਸੇਵਾ ਚਲਾਉਂਦੇ ਨੇ ਬਹੁਤ ਵਧੀਆ ਬੰਨ ਬੰਨਣ ਦਾ ਸੇਵਾ ਵੱਡੀ ਕਰਦੇ ਨੇ ਤੇ ਸੰਗਤ ਵੱਧ ਤੋਂ ਵੱਧ ਆਵੇ ਸੰਗਤ ਦੀ ਬਹੁਤ ਲੋੜ ਆ ਇੱਥੇ ਨੋ ਆਪਣੇ ਤੋੜੇ ਭਰ ਭਰ ਕੇ ਲਿਆਉਣਾ ਮਿੱਟੀ ਦੇ ਤੋੜੇ ਸੰਗਤ ਆ ਤੋੜਿਆਂ ਦੀ ਲੋੜ ਐ ਇੱਥੇ ਤੋੜੇ ਭਰ ਭਰ ਕੇ ਮਿੱਟੀ ਦੇ ਲਿਆਉਣ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਜੀ ਆਪਣਾ ਮਹਤਾਬ ਸਿੰਘ ਮਹਤਾਬ ਜੀ ਕਿ ਤੂੰ ਆਏ ਤੁਸੀਂ ਸੇਵਾ ਲਈ ਅਸੀਂ ਧਾਰੀਵਾਲ ਉਂਦਰ ਪਿੰਡਿਆ ਸਾਡਾ ਅਟਾਰੀ ਵਾਗਾ ਬਾਟਰ ਲਾਗੇ ਅਸੀਂ ਉੱਥੋਂ ਆਏ ਆ ਦੇਖ ਰਹੇ ਆ ਕਿ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਨੇ ਬੋਰੀਆਂ ਨਾਲ ਇਹ ਜਿਹੜਾ ਬੰਨ੍ਹਿਆ ਇਸ ਦਾ ਪੂਰਾ ਕਰਦੇ ਆ ਇਹ ਗਿਣਤੀ ਸੰਗਤਾਈ ਤਾਂ ਸੰਗਤ ਸਾਡੇ ਪਿੰਡੋਂ ਕੋਈ ਸੌਜੀ ਆਇਆ ਛੇ ਟੈਰੀ ਟਰੱਕ ਰੱਕ ਜਿਹੜਾ ਭਰ ਕੇ ਆ ਬਾਬਿਆਂ ਦਾ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਬਾਬਿਆਂ ਵੱਲੋਂ ਬਾਬਾ ਸਤਨਾਮ ਸਿੰਘ ਜੀ ਬਾਬਾ ਕਲਵੀਰ ਸਿੰਘ ਜੀ ਉਹਨਾਂ ਵੱਲੋਂ ਅਸੀਂ ਸੇਵਾ ਦਿੱਤੀ ਆਏ ਆ ਇੱਕ ਸਵੇਰ ਦਾ ਕਿੰਨਾ ਬਾਬਾ ਜੀ ਲਓ ਬੰਦ ਨੇ ਸਵੇਰ ਦੇ ਲੱਗੇ ਆ ਜੀ ਵੇਖੋ ਕਾਰਜ ਪੂਰਾ ਹੋਇਆ ਜੀ ਕੋਈ 10 12 ਫੁੱਟ ਹੋ ਗਿਆ ਕਾਰਜ ਪੂਰਾ ਹਾਂਜੀ ਤੇ ਇਹ ਲਗਾਤਾਰ ਲਗਾਤਾਰ ਲੱਗੀ ਆ ਸੰਗਤ ਹਾਂਜੀ ਬਾਬਿਆਂ ਦਾ ਹੁਕਮ ਆ ਉਹਨਾਂ ਦਾ ਹੁਕਮ ਵਜਾਵਾਂਗੇ ਪੂਰਾ ਜਿਸ ਤਰ੍ਹਾਂ ਉਹਨਾਂ ਦੀ ਇੱਛਾ ਹੋਵੇਗੀ ਪਿੰਡ ਆਪਣਾ ਆਪਣਾ ਪਿੰਡ ਤੋਲਾ ਨੰਗਾ ਰਾਹਾਂ ਸੀ ਲੱਗੇ ਤੇ ਇੱਥੇ ਬਈਆਂ ਦੇ ਖੋਨੇ ਵਾਲੇ ਪਿਓ ਬੀਤੇ ਨੌਜਵਾਨ ਦੇ ਆ ਕਿੰਨੇ ਕਿ ਨੌਜਵਾਨ ਆਏ ਆ ਤੇ ਸਾਰੀ ਸੰਗਤ ਆਈ ਆ ਜੀ ਇੱਕ ਪਿੰਡ ਦੀ ਸੰਗਤ ਨਹੀਂ ਆ ਪੂਰਾ ਇਲਾਕੇ ਦੀ ਸੰਗਤ ਆ ਤੇ ਬਾਬਾ ਬਾਬਾ ਜਗੀਰ ਸਿੰਘ ਤੇ ਬਾਬਾ ਅਸਨਾਮ ਸਿੰਘ ਦੀ ਰਹਿਨਮਾਈ ਹੈ ਇੱਥਾ ਤੇ ਇੱਥੇ ਸੰਗਤ ਆਈ ਆ ਇੱਥੇ ਯਾਨੀ ਕਿ ਤੋੜਿਆਂ ਦੀ ਤੇ ਮਿੱਟੀ ਦੀ ਬਹੁਤ ਲੋੜ ਹੈ ਤੋੜੇ ਭਰ ਕੇ ਆਉਣ ਤੇ ਮਿੱਟੀ ਜਾਵੇ ਬਾਕੀ ਸੰਗਤ ਸਾਰੀ ਲੱਗੀ ਆ ਹੇ ਯਾਨਕੀ ਉਹਨਾਂ ਦੀ ਰਹਿਣ ਨਮਾਈ ਹੈਟ ਰਬਾ ਯਾਰਾ ਸਿੰਘ ਉਹਦਾ ਬਸ ਨਾਮ ਸਿੰਘ ਜੀ ਤੇ ਉਹ ਅਬਾ ਜਗੀਰ ਸਿੰਘ ਸੀ ਇਹ ਤੋੜਿਆਂ ਦੀ ਸੇਵਾ ਤੇ ਮਿੱਟੀ ਲੈ ਕੇ ਆਉਂਦਾ ਵਾਰ ਤੋਂ ਵਾਰ ਤੋੜੇ ਮਿੱਟੀ ਤੇ ਸੰਗਤ ਪਹੁੰਚੇ